ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਫੇਰ ਪਹੁੰਚੇ ਹਾਂ ਨਮਾਦਿਆਂ ਦੇ ਮੇਲੇ ਤੇ, ਹਨਾ। ਪਿਛਲੇ ਵੀਡੀਓ ਦੇ ਵਿੱਚ ਆਪਾਂ ਨੇ ਤੁਹਾਨੂੰ ਨਮਾਦਿਆਂ ਦੇ ਮੇਲੇ ਦਾ ਰਾਤ ਦਾ ਦ੍ਰਿਸ਼ ਦਿਖਾਇਆ ਸੀਗਾ ਤੇ ਅੱਜ ਆਪਾਂ ਸਾਰਾ ਮੇਲਾ ਤੁਹਾਨੂੰ ਘੁਮਾਵਾਂਗੇ, ਦਿਨ ਦਾ ਦ੍ਰਿਸ਼ ਦਿਖਾਵਾਂਗੇ ਆਪਣੀ ਵੀਡੀਓ ਦੇ ਵਿੱਚ। ਤੇ ਅੱਜ ਜਿਹੜਾ ਮੇਲੇ ਦਾ ਲਾਸਟ ਦਿਨ ਆ, 16 ਤਰੀਕ ਆ। 14 ਤਰੀਕ ਨੂੰ ਇਹ ਮੇਲਾ ਸਟਾਰਟ ਹੋਇਆ ਸੀ ਤੇ 3 ਦਿਨ ਇਹ ਮੇਲਾ ਭਰਦਾ, ਹਨਾ। ਤੇ ਅੱਜ ਆਪਾਂ ਤੁਹਾਨੂੰ ਲਾਸਟ ਦਿਨ ਦੀਆਂ ਰੌਣਕਾਂ ਦਿਖਾਵਾਂਗੇ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ, ਚੱਲਦੇ ਹਾਂ ਆਪਾਂ ਮੇਲੇ ਦੇ ਅੰਦਰ। ਤੇ ਅੱਜ ਜਿਹੜਾ ਮੇਲੇ ਦਾ ਲਾਸਟ ਦਿਨ ਆ ਨਾ, ਤੇ ਲਾਸਟ ਦਿਨ ਬਹੁਤ ਜ਼ਿਆਦਾ ਭੀੜ ਆ। ਤੁਸੀਂ ਦੇਖ ਰਹੇ ਹੋ ਆ ਪੂਰਾ ਜਿਹੜਾ ਸੜਕ ਆ ਭਰੀ ਹੋਈ ਆ ਲੋਕਾਂ ਦੇ ਨਾਲ, ਹਨਾ। ਦੁਕਾਨਾਂ ਦੇ ਉੱਤੇ ਜਿਹੜੇ ਬਹੁਤ ਲੋਕ ਖਰੀਦਦਾਰੀ ਕਰ ਰਹੇ ਨੇ। 3 ਦਿਨ ਇਹ ਮੇਲਾ ਭਰਦਾ ਹਨਾ, ਤੇ ਅੱਜ ਲਾਸਟ ਦਿਨ ਆ ਜੀ। ਬਹੁਤ ਜ਼ਿਆਦਾ ਲੋਕ ਜਿਹੜਾ ਮੇਲਾ ਦੇਖਣ ਦੇ ਲਈ ਆਏ ਹੋਏ ਨੇ। ਤੇ ਪਹਿਲਾਂ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮੰਦਿਰ ਦੀ ਵੱਲ। ਤੇ ਮੇਨ ਗੇਟ ਤੋਂ ਆਪਾਂ ਮੰਦਿਰ ਦੇ ਅੰਦਰ ਐਂਟਰੀ ਕਰਨ ਜਾ ਰਹੇ ਹਾਂ ਨਾ। ਤੇ ਆਹ ਸਾਰੇ ਲੋਕ ਜਿਹੜੇ ਗੋਰਖਨਾਥ ਜੀ ਦੇ ਮੰਦਿਰ ਦੀ ਵੱਲ ਜਾ ਰਹੇ ਨੇ ਨਾ, ਤੇ ਉਹ ਸਾਹਮਣੇ ਜਿਹੜੀਆਂ ਪੌੜੀਆਂ ਬਣੀਆਂ ਹੋਈਆਂ ਨੇ, ਉੱਥੋਂ ਦੀ ਉੱਪਰ ਦੀ ਆ ਕੇ ਇੱਧਰ ਸਾਹਮਣੇ ਜਿਹੜਾ ਗੋਰਖਨਾਥ ਜੀ ਦਾ ਮੰਦਿਰ ਬਣਿਆ ਹੋਇਆ, ਉੱਥੋਂ ਜਿਹੜਾ ਉੱਪਰ ਦੀ ਘੁੰਮ ਕੇ ਆ ਕੇ ਪੌੜੀਆਂ ਬਣੀਆਂ ਹੋਈਆਂ ਨੇ ਹਨਾ। ਤੇ ਉੱਪਰ ਦੀ ਘੁੰਮ ਕੇ ਆ ਕੇ ਉਹ ਜਿਹੜੀਆਂ ਸਾਹਮਣੇ ਪੌੜੀਆਂ ਨੇ, ਉੱਥੋਂ ਦੀ ਆ ਕੇ ਆਹ ਗੋਰਖਨਾਥ ਜੀ ਦਾ ਟਿੱਲਾ ਬਣਿਆ ਹੋਇਆ। ਸਭ ਨਾਲੋਂ ਪਹਿਲਾਂ ਜਿਹੜਾ ਲੋਕ ਇੱਥੇ ਆ ਕੇ ਮੱਥਾ ਟੇਕਦੇ ਨੇ ਤੇ ਇੱਥੋਂ ਮੱਥਾ ਟੇਕ ਕੇ ਇੱਥੇ ਦੀ ਘੁੰਮ ਕੇ ਇੱਧਰ ਦੀ ਆ ਕੇ ਫਿਰ ਹਨਾ ਇੱਧਰ ਗੋਗਾ ਜੀ ਦਾ ਮੰਦਿਰ ਬਣਿਆ ਹੋਇਆ ਤੇ ਫਿਰ ਲੋਕ ਇੱਥੇ ਆ ਕੇ ਮੱਥਾ ਟੇਕਦੇ ਨੇ। ਤੇ ਬਹੁਤ ਜ਼ਿਆਦਾ ਰਸ਼ ਆ, ਇਸ ਲਈ ਮੈਂ ਤੁਹਾਨੂੰ ਜਿਹੜਾ ਪੁਰਾਣੀ ਵੀਡੀਓ ਦੇ ਵਿੱਚ ਆਪਾਂ ਨੇ ਮੰਦਿਰ ਦੇ ਦਰਸ਼ਨ ਕਰਵਾ ਦਿੱਤੇ ਹੈ ਨਾ, ਇਸ ਲਈ ਮੈਂ ਅੱਜ ਬਾਹਰੋਂ ਹੀ ਜਿਹੜਾ ਇਹ vlog ਬਣਾ ਰਿਹਾ ਹਨਾ। ਤੇ ਮੰਦਿਰ ਦੇ ਦਰਸ਼ਨ ਆਪਾਂ ਨੇ ਪਿਛਲੀ ਵੀਡੀਓ 'ਚ ਕਰਵਾਤੇ ਸੀ। ਭੀੜ ਤੁਸੀਂ ਦੇਖ ਰਹੇ ਹੋ ਅੱਜ ਵੀ ਜਿਹੜੀ ਬਹੁਤ ਜ਼ਿਆਦਾ ਲੋਕ ਉਰੇ ਪਹੁੰਚੇ ਹੋਏ ਨੇ। ਇੱਥੋਂ ਮੱਥਾ ਟੇਕ ਕੇ ਫਿਰ ਉੱਥੇ ਦੀ ਬਾਹਰ ਚਲੇ ਜਾਂਦੇ ਨੇ ਲੋਕ ਹਨਾ। ਤੇ ਮੰਦਿਰ ਦੇ ਬਿਲਕੁਲ ਸਾਹਮਣੇ ਇੱਧਰ ਤਲਾਬ ਬਣਿਆ ਹੋਇਆ ਹਨਾ, ਤੇ ਇੱਥੇ ਜਿਹੜੇ ਲੋਕ ਇਸ਼ਨਾਨ ਕਰਦੇ ਨੇ, ਤੁਹਾਨੂੰ ਦਿਖਾਉਂਦੇ ਆ, ਆਜੋ। ਤੇ ਆਹ ਬਣਿਆ ਹੋਇਆ ਜੀ ਤਲਾਬ, ਸਾਰੇ ਲੋਕ ਜਿਹੜੇ ਉਰੇ ਇਸ਼ਨਾਨ ਕਰਦੇ ਨੇ ਨਾ। ਉਹ ਦੇਖੋ ਬੱਚੇ ਜਿਹੜੇ ਤਲਾਬ ਦੇ ਵਿੱਚ ਇਸ਼ਨਾਨ ਕਰ ਰਹੇ ਨੇ। ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਸਾਰੇ ਲੋਕ ਇੱਥੇ ਆ ਕੇ ਮਿੱਟੀ ਕੱਢਦੇ ਨੇ, ਮੱਥਾ ਟੇਕਦੇ ਨੇ ਨਾ। ਤੇ ਇੱਧਰ ਜਿਹੜਾ ਸਰੋਵਰ ਬਣਿਆ ਹੋਇਆ ਤੇ ਇੱਥੇ ਲਿਖਿਆ ਵੀ ਹੋਇਆ ਨਾ, ਪਵਿੱਤਰ ਜਲ ਤੁਸੀਂ ਘਰ ਲਿਜਾਣ ਵਾਸਤੇ ਲੈ ਸਕਦੇ ਹੋ ਹਨਾ। ਤੇ ਲਿਖਿਆ ਹੋਇਆ ਬੋਰਡ ਦੇ ਉੱਤੇ ਵੀ ਤੁਸੀਂ ਜਿਹੜੇ ਸਰੋਵਰ ਦੇ ਵਿੱਚ ਹੱਥ ਨਹੀਂ ਧੋ ਸਕਦੇ। ਤੇ ਆਹ ਦੇਖੋ ਸਾਰੇ ਲੋਕ ਜਿਹੜੇ ਮੰਦਿਰ ਦਾ ਮੱਥਾ ਟੇਕਣ ਤੋਂ ਬਾਅਦ ਉਰੇ ਆ ਕੇ ਮਿੱਟੀ ਕੱਢਦੇ ਨੇ ਤੇ ਮੱਥਾ ਟੇਕਦੇ ਨੇ ਨਾ।
ਇੱਧਰ ਕਵੀਸਰ ਲੱਗੇ ਹੋਏ ਨੇ, ਤੁਹਾਨੂੰ ਆਪਾਂ ਕਵੀਸਰ ਵੀ ਦਿਖਾਉਣੇ ਆ ਨਾ। ਤਿੰਨੇ ਦਿਨ ਜਿਹੜੇ ਉਰੇ ਕਵੀਸਰ ਲੱਗਦੇ ਨੇ, ਦਿਨ ਰਾਤ ਚੱਲਦੇ ਨੇ ਨਾ। ਤੇ ਆਹ ਦੇਖੋ ਸਾਰੇ ਜਿਹੜੇ ਬਜ਼ੁਰਗ ਨੇ, ਜਿਹੜੇ ਗੋਗਾ ਜੀ ਦੀ ਗਾਥਾ ਸੁਣ ਰਹੇ ਨੇ ਹਨਾ। ਤੇ ਇੱਧਰ ਖੂਨਦਾਨ ਕੈਂਪ ਲੱਗਿਆ ਹੋਇਆ ਨਾ, ਤੇ ਇੱਥੇ ਜਿਹੜਾ ਤੁਸੀਂ ਆਪਣਾ ਖੂਨਦਾਨ ਕਰ ਸਕਦੇ ਹੋ ਨਾ। ਤੇ ਆਹ ਬਾਈ ਜਿਹੜੇ ਖੂਨਦਾਨ ਕਰ ਰਹੇ ਨੇ ਨਾ। ਤੇ ਇਸ ਤੋਂ ਅੱਗੇ ਜਿਹੜਾ ਲੰਗਰ ਹਾਲ ਬਣਿਆ ਹੋਇਆ, ਇੱਥੇ ਜਿਹੜੀਆਂ ਸਾਰੀਆਂ ਸੰਗਤਾਂ ਆ ਕੇ ਲੰਗਰ ਛਕਦੀਆਂ ਨੇ। ਤੇ ਲੰਗਰ ਹਾਲ ਦੇ ਵਿੱਚ ਬਹੁਤ ਭੀੜ ਆ ਹਨਾ, ਤੁਹਾਨੂੰ ਆਪਾਂ ਦਿਖਾਉਂਦੇ ਆ। ਹਾਂ, ਤੇ ਆਹ ਸਾਰੀ ਸੰਗਤ ਨਾ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਦੀ ਆ। ਤੇ ਆਹ ਬਾਈ ਸੇਵਾ ਕਰ ਰਹੇ ਨੇ ਨਾ ਲੰਗਰ ਦੇ ਵਿੱਚ। ਤੇ ਇੱਧਰ ਜਿਹੜਾ ਲੰਗਰ ਤਿਆਰ ਕੀਤਾ ਜਾਂਦਾ ਹਨਾ, ਵੱਡੇ ਜਿਹੜੇ ਕੜਾਹਿਆਂ ਦੇ ਵਿੱਚ ਜਿਹੜਾ ਲੰਗਰ ਤਿਆਰ ਕੀਤਾ ਜਾਂਦਾ, ਉਹ ਸਾਹਮਣੇ ਵੀ ਤੁਸੀਂ ਦੇਖ ਰਹੇ ਹੋ ਹਨਾ। ਮੰਦਿਰ ਦੇ ਬਿਲਕੁਲ ਸਾਹਮਣੇ ਸੰਤ ਰਾਮ ਸਿੰਗਲਾ ਜੀ ਦੀ ਨਿੱਘੀ ਯਾਦ ਦੇ ਵਿੱਚ ਜਿਹੜਾ 20ਵਾਂ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ ਹਨਾ। ਤੇ ਇੱਥੇ ਜਿਹੜਾ ਚਮੜੀ, ਹੱਡੀਆਂ, ਮੈਡੀਸਨ ਤੇ ਅੱਖਾਂ ਦੀਆਂ ਬਿਮਾਰੀਆਂ ਦਾ ਮੁਫਤ ਇਲਾਜ ਕੀਤਾ ਜਾਂਦਾ। ਤੇ ਇੱਧਰ ਜਿਹੜਾ ਕੈਂਪ ਬਣਿਆ ਹੋਇਆ ਨਾ, ਤੇ ਇੱਥੋਂ ਜਿਹੜੀ ਮੁਫਤ ਦਵਾਈਆਂ ਮਿਲ ਜਾਂਦੀਆਂ ਨੇ, ਤੁਹਾਡਾ ਚਮੜੀ ਦਾ, ਅੱਖਾਂ ਦਾ ਜਿਹੜਾ ਮੁਫਤ
ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਉਰੇ ਚੈੱਕਅਪ ਕਰਵਾਉਣ ਦੇ ਲਈ ਪਹੁੰਚੇ ਹੋਏ ਨੇ ਨਾ, ਤੇ ਵੱਖ-ਵੱਖ ਤਰ੍ਹਾਂ ਦੇ ਡਾਕਟਰ ਜਿਹੜੇ ਪਹੁੰਚੇ ਹੋਏ ਨੇ, ਚਮੜੀ ਦੇ ਡਾਕਟਰ, ਅੱਖਾਂ ਦੇ ਡਾਕਟਰ ਤੇ ਹੱਡੀਆਂ ਦੇ ਡਾਕਟਰ। ਤੇ ਬਹੁਤ ਲੋਕ ਜਿਹੜੇ ਆਪਣਾ ਚੈੱਕਅਪ ਕਰਵਾਉਣ ਦੇ ਲਈ ਪਹੁੰਚੇ ਹੋਏ ਨੇ ਤੇ ਇੱਥੋਂ ਜਿਹੜੀਆਂ ਮੁਫਤ ਦਵਾਈਆਂ ਵੀ ਮਿਲਦੀਆਂ ਨੇ ਹਨਾ।
ਤੇ ਆਹ ਜਿਹੜੀਆਂ ਦੁਕਾਨਾਂ ਲੱਗੀਆਂ ਨੇ ਮੰਦਿਰ ਦੇ ਬਿਲਕੁਲ ਨਜ਼ਦੀਕ ਨੇ ਨਾ, ਮੰਦਿਰ ਤੋਂ ਬਸ ਬਾਹਰ ਆਉਣ ਤੋਂ ਨਾਲ ਦੀ ਨਾਲ ਜਿਹੜੀਆਂ ਦੁਕਾਨਾਂ ਸ਼ੁਰੂ ਹੋ ਜਾਂਦੀਆਂ ਨੇ। ਤੇ ਆਹ ਸਾਰੇ ਹਨਾ ਯੂਪੀ ਤੋਂ ਬਾਈ ਆ ਕੇ ਆਪਣਾ ਖਜਲਾ ਤੇ ਘਿਓਰ ਦੀਆਂ ਦੁਕਾਨਾਂ ਐਵੇਂ ਦੀਆਂ ਬਣੀਆਂ ਹੋਈਆਂ ਨੇ ਸਾਰੀਆਂ ਹਨਾ। ਤੇ ਉਰੇ ਜਿਹੜੀਆਂ ਮਠਿਆਈ ਦੀਆਂ ਦੁਕਾਨਾਂ ਨੇ ਬਹੁਤ ਜ਼ਿਆਦਾ ਨੇ ਹਨਾ। ਤੇ ਆਹ ਏ ਜੀ ਬੱਚਿਆਂ ਦੇ ਖਿਡੌਣੇ ਹਨਾ। ਇੱਧਰ ਸਾਰਾ ਬਾਜ਼ਾਰ ਬਣਿਆ ਹੋਇਆ ਬੱਚਿਆਂ ਦੇ ਖਿਡੌਣਿਆਂ ਦਾ, ਤੇ ਬਹੁਤ ਲੋਕ ਜਿਹੜਾ ਇੱਥੋਂ ਆਪਣੇ ਬੱਚਿਆਂ ਨੂੰ ਖਿਡੌਣੇ ਦਵਾ ਰਹੇ ਨੇ ਨਾ। ਤੇ ਇੱਥੋਂ ਆਹ ਸਾਰਾ ਜਿਹੜਾ ਆਰਟੀਫਿਸ਼ੀਅਲ ਜੁਐਲਰੀ ਹੈ ਨਾ, ਤੇ ਛੋਟੇ ਛੋਟੇ ਬੱਚਿਆਂ ਦੇ ਟੋਪੀਆਂ ਵਗੈਰਾ ਸਾਰਾ ਸਮਾਨ ਜਿਹੜਾ ਇੱਥੋਂ ਮਿਲ ਜਾਂਦਾ। ਤੇ ਆਹ ਛੋਟੇ ਬੱਚਿਆਂ ਦੇ ਲਈ ਖਿਡੌਣੇ ਆ ਨਾ, ਐਵੇਂ ਦਾ ਸਾਰਾ ਸਮਾਨ। ਤੇ ਇੱਧਰ ਜਿਹੜੀ 100 ਰੁਪਏ ਸੇਲ ਲੱਗੀ ਹੋਈ ਹੈ ਨਾ, ਤੇ ਕਾਫੀ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਉਹ ਸਾਹਮਣੇ ਤੱਕ ਬਣੀਆਂ ਹੋਈਆਂ ਨੇ ਨਾ, ਬੱਚਿਆਂ ਦੇ ਖਿਡੌਣਿਆਂ ਦੀਆਂ ਦੁਕਾਨਾਂ, ਸਾਰਾ ਸਮਾਨ ਮਿਲ ਜਾਂਦਾ ਉਰੋਂ ਨਾ। ਤੇ ਤੁਸੀਂ ਦੇਖ ਰਹੇ ਹੋ ਨਾ ਮੇਲੇ ਦੇ ਵਿੱਚ ਯਾਰ ਬਹੁਤ ਜ਼ਿਆਦਾ ਜਿਹੜਾ ਇਕੱਠ ਆ। ਤੇ ਆਪਣੇ ਪੰਜਾਬ ਦੀ ਆਪਣੀ ਪੁਰਾਣੀ ਵਿਰਾਸਤ ਆ ਨਾ। ਤੇ ਇੱਧਰ ਦੇਖੋ ਤੁਸੀਂ, ਜਿਹੜੀਆਂ ਪੁਰਾਣੀਆਂ ਆਪਣੀਆਂ ਪੱਖੀਆਂ ਹੁੰਦੀਆਂ ਸੀ ਨਾ, ਉਹ ਵੀ ਇੱਥੋਂ ਮਿਲ ਜਾਣਗੀਆਂ।
ਤੇ ਇੱਧਰ ਜਿਹੜਾ ਛੋਟੇ ਬੱਚਿਆਂ ਦੇ ਲਈ ਝੂਲਾ ਬਣਿਆ ਹੋਇਆ ਨਾ, ਤੇ ਇਹ ਜਿਹੜਾ ਸੈਕਸ਼ਨ ਆ ਸਾਰਾ। ਤੇ ਹੁਣ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਨਾ। ਤੇ ਇੱਥੇ ਜਿਹੜੀ ਸ਼ਰਦਾਈ ਦੀ ਦੁਕਾਨ ਵੀ ਬਣਾਈ ਹੋਈ ਆ ਨਾ, ਤੇ ਆਹ ਸਾਰੀਆਂ ਦੁਕਾਨਾਂ ਤੋਂ ਜਿਹੜਾ ਖਾਣ ਦੇ ਲਈ ਮਿਲ ਜਾਂਦਾ ਹਨਾ। ਤੇ ਬਾਬਿਆਂ ਦੀ ਜੋੜੀ ਬਹੁਤ ਸੋਹਣੀ ਲੱਗ ਰਹੀ ਸੀ ਨਾ। ਤੇ ਆਹ ਦੇਖੋ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਗੇਮ ਦੀ ਵੱਲ। ਤੇ ਇੱਥੇ ਜਿਹੜੇ ਬਾਲ ਦੇ ਨਾਲ ਆਹ ਪੰਜੇ ਗਲਾਸ ਸੁੱਟਣੇ ਨੇ ਹਨਾ, ਤੇ ਬਾਈ ਸੈੱਟ ਕਰ ਰਿਹਾ ਹਨਾ। ਤੇ ਬਾਈ ਦਾ ਗਲਾਸ ਹੋ ਗਿਆ ਲੱਭਦਾ। ਤੇ ਆਹ ਬਾਈ ਲਾਊ ਨਿਸ਼ਾਨਾ ਨਾ, ਦੇਖਦੇ ਆ। ਦੇਖੀ ਬਾਈ ਮਾੜਾ ਜਿਹਾ ਇੱਧਰ ਨੂੰ, ਆਪਾਂ ਬਣਾ ਲਈਏ ਵੀਡੀਓ ਤੁਹਾਡੀ। ਹਾਂਜੀ, ਹਾਂਜੀ। ਤੇ ਬਾਈ ਨੇ ਨਿਸ਼ਾਨਾ ਲਾਇਆ ਹਨਾ, ਇੱਕ ਗਲਾਸ ਜਿਹੜਾ ਰਹਿ ਗਿਆ।
ਓਏ ਇੱਕ ਗੇਰਨਾ ਹੀ ਦੁਬਾਰਾ। 10 ਹੋਰ ਲੈ ਲਈ, ਇਕੱਲੇ ਦੇ ਦੇਖ ਲੈ, 10 ਹੋਰ ਲੈ ਲਈ, ਇਕੱਲੇ ਦੇ ਲਾ ਦੇਣਾ, 10 ਲੈ ਲਈ।
ਤੇ ਇੱਧਰ ਜਿਹੜੀ ਤੁਸੀਂ ਆਹ ਗਲਾਸਾਂ ਵਾਲੀ ਗੇਮ ਦੇਖ ਰਹੇ ਹੋ ਨਾ, ਉਹ ਸਾਹਮਣੇ ਜਿਹੜੀ ਬਾਸਕਟਬਾਲ ਪਈ ਆ, ਉਹਦੇ ਨਾਲ ਜਿਹੜਾ ਇੱਕ ਵਾਰ ਦੇ ਵਿੱਚ ਪੰਜੇ ਗਲਾਸ ਸੱਟਣੇ ਨੇ ਨਾ। ਤੇ ਜਿਹੜੀ ਇਹਦੀ ਇੱਕ ਵਾਰ ਦੀ ਫੀਸ ਆ 20 ਰੁਪਏ ਆ ਨਾ, ਤੇ 100 ਰੁਪਿਆ ਇਨਾਮ ਆ ਜੇ ਪੰਜੇ ਗਲਾਸ ਤੁਸੀਂ ਸੱਟ ਦਿੰਦੇ ਹੋ। ਤੇ ਇੱਧਰ ਬਾਈ ਨੇ ਜਿਹੜੀ ਰਿੰਗਾਂ ਵਾਲੀ ਉਹ ਵੀ ਬਣਾਈ ਹੋਈ ਆ ਨਾ ਗੇਮ ਜੀ।
ਤੇ ਬਾਈ ਹੁਣੀ ਜਿਹੜੇ ਰਿੰਗ ਨੂੰ ਕਿਸੇ ਵੀ ਉਹਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਨਗੇ ਨਾ ਇਨਾਮ ਦੇ ਵਿੱਚ।
ਤੇ ਇਹਦੀ ਜਿਹੜੀ ਫੀਸ ਆ 20 ਰੁਪਏ ਆ ਤੇ ਪੰਜ ਰਿੰਗ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਪਾ ਸਕਦੇ ਹੋ ਨਾ। ਚਲੋ ਦੇਖਦੇ ਆ ਬਾਈ ਦਾ ਨਿਸ਼ਾਨਾ ਹੁਣ।
ਤੇ ਦੇਖਦੇ ਆ, ਤੇ ਬਾਈ ਉਹਨਾਂ ਤੋਂ ਜਿਹੜੇ ਇੱਕ ਇੱਕ ਮਿਸ ਹੋ ਗਏ ਆ, ਦੂਜਾ ਵੀ ਬਾਈ ਨੇ ਜਿਹੜਾ ਮਿਸ ਕਰਤਾ ਨਾ, ਦੂਜੇ ਬਾਈ ਤੋਂ ਵੀ ਜਿਹੜਾ ਉਹ ਰਿੰਗ ਮਿਸ ਹੋ ਗਿਆ। ਤੇ ਲਾਸਟ ਰਿੰਗ ਆ ਬਾਈ ਦਾ, ਤੇ ਇਹ ਵੀ ਬਾਈ ਮਿਸ ਹੋ ਗਿਆ ਹਨਾ। ਚਲੋ ਕੋਈ ਗੱਲ ਨਹੀਂ, ਅਗਲੀ ਵਾਰ ਫੇਰ ਟਰਾਈ ਕਰਿਓ ਹਨਾ।
ਤੇ ਆਹ ਸਾਰੇ ਜਿਹੜੇ ਇਨਾਮ ਨੇ ਹਨਾ ਉਰੇ।
ਚੈਨਲ ਕੀ ਤੁਹਾਡਾ?
Nona bugga vlogs ਦਾ ਬਈ। ਤੇ ਆਪਾਂ ਵੀ ਜਿਹੜੀ ਆਹ ਰਿੰਗਾਂ ਵਾਲੀ ਗੇਮ ਖੇਲਾਂਗੇ ਹਨਾ। ਤੇ ਇੱਧਰ ਦੇਖਦੇ ਆ ਵੀ ਗਿਰਦਾ ਕਿ ਨਹੀਂ ਕਿਤੇ ਰਾਉਂਡ ਦੇ ਵਿੱਚ ਸਾਈਡ। ਤੇ ਪਹਿਲੀ ਵਾਰ ਜਿਹੜੀ ਆ ਆਪਾਂ ਗੇਮ ਖੇਲਣ ਜਾ ਰਹੇ ਆ ਤੇ ਦੇਖਦੇ ਆ ਹੁਣ ਹਨਾ। 40। ਉਹ ਬਾਈ ਦੇ ਯਾਰ ਗਲਾਸ ਹੋ ਗਿਆ ਤੇ ਆ ਜਾਂਦੇ ਉਹਨੂੰ ਫਿਰ ਦਿਖਾਉਂਦੇ ਆ। ਤੇ ਬਾਈ ਚੱਲਾਂ, ਤੇ ਦੇਖਦੇ ਆ ਬਾਈ ਵੀ ਬਣਦੀ ਆ ਗੱਲ ਕਿ ਨਹੀਂ। ਨਹੀਂ ਯਾਰ, ਪਹਿਲਾਂ ਤਾਂ ਜਿਹੜਾ ਮਿਸ ਹੋ ਗਿਆ, ਹੁਣ ਦੂਜਾ ਦੇਖਦੇ ਆ। ਦੂਜਾ ਵੀ ਯਾਰ ਮਿਸ ਹੋ ਗਿਆ। ਉਹ ਕਰੀ ਬਾਈ ਸਿੱਧਾ ਯਾਰ। ਓਹੋ ਯਾਰ, ਮਿਸ ਹੋ ਗਿਆ ਵੀ। ਚਲੋ ਹਲੇ ਦੋ ਹੋਰ ਪਏ ਨੇ, ਇੱਕ ਹੋਰ ਦੇਖਦੇ ਆ। ਵਿੱਚ ਪੈ ਕੇ ਨਿਕਲ ਗਿਆ। ਚਲੋ ਲਾਸਟ ਆ ਹੁਣ, ਲਾਸਟ ਜਿਹੜਾ ਦੇਖਦੇ ਆ ਆਪਾਂ। ਨਹੀਂ ਯਾਰ, ਸਾਰੇ ਯਾਰ ਮਿਸ ਹੋ ਗਏ। ਚਲੋ ਕੋਈ ਗੱਲ ਨਹੀਂ, ਅਗਲੀ ਵਾਰ ਫੇਰ ਟਰਾਈ ਕਰਕੇ ਦੇਖਦੇ ਆ।
ਆਪਾਂ ਬਾਈ ਕੋਲ ਜਿਹੜੀ ਆ ਗੇਮ ਖੇਡੀ ਤੀ ਹਨਾ, ਤੇ ਹੁਣ ਇੱਥੋਂ ਅੱਗੇ ਚੱਲਦੇ ਆ। ਐਵੇਂ ਦੀਆਂ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ ਨੇ। ਇੱਧਰ ਨਾਮਧਾਰੀ ਸਪੈਸ਼ਲ ਖੋਏ ਵਾਲੀ ਕੁਲਫੀ ਹੈ ਨਾ, ਤੇ ਮਿਲਕ ਬਦਾਮ ਜਿਹੜਾ ਇੱਥੋਂ ਮਿਲ ਜਾਂਦਾ ਹਨਾ। ਤੇ ਇੱਧਰ ਪਕੌੜੇ ਦੀਆਂ ਦੁਕਾਨਾਂ, ਬਹੁਤ ਜਿਹੜੀਆਂ ਦੁਕਾਨਾਂ ਯਾਰ ਬਣੀਆਂ ਹੋਈਆਂ ਨੇ ਨਾ। ਇੱਧਰ ਫੇਰ ਉਸੇ ਤਰ੍ਹਾਂ ਦੀ ਗੇਮ ਜਿਹੜੀ ਹੈਗੀ ਆ ਹਨਾ, ਤੇ ਇੱਥੇ ਵੀ ਜਿਹੜਾ ਰਿੰਗਾਂ ਦੇ ਨਾਲ ਕਿਸੇ ਵੀ ਚੀਜ਼ ਦੇ ਵਿੱਚ ਜਿਹੜਾ ਆਹ ਪਾ ਸਕਦੇ ਹੋ ਤੇ ਉਹ ਇਨਾਮ ਦੇ ਵਿੱਚ ਤੁਹਾਨੂੰ ਮਿਲ ਜਾਊਗਾ। ਤੇ ਆਹ ਜਿਹੜੀਆਂ ਬਾਲਾਂ ਪਾਉਣੀਆਂ ਨੇ ਨਾ, ਤੇ ਉਹ ਜਿਹੜੇ ਸਾਹਮਣੇ ਨੰਬਰ ਲਿਖੇ ਹੋਏ ਨੇ, ਜੇ ਓਨੇ ਨੰਬਰ ਬਣਦੇ ਨੇ ਤਾਂ ਜਿਹੜਾ ਉਹਨਾਂ ਦੇ ਉੱਤੇ ਇਨਾਮ ਆ, ਓਨੇ ਓਨੇ ਪੈਸੇ ਮਿਲ ਜਾਣਗੇ ਨਾ। ਜੇ 6 ਦੇ ਵਿੱਚ ਪਾਉਂਦੇ ਹੋ ਤੁਸੀਂ ਤਾਂ ਜਿਹੜੀਆਂ ਤੁਹਾਨੂੰ 1500 ਰੁਪਏ ਇਨਾਮ ਮਿਲ ਜਾਊਗਾ ਨਾ, ਜੇ 7 'ਚ ਤਾਂ 1000। ਐਵੇਂ ਦੇ ਜਿਹੜੇ ਇਨਾਮ ਰੱਖੇ ਹੋਏ ਨੇ। ਤੇ ਇੱਧਰ ਆ ਬਾਈ ਜਿਹੜੇ ਬਾਲਾਂ ਪਾ ਰਹੇ ਨੇ ਨਾ, ਤੇ ਜਿਹੜਾ ਹੱਥ ਨਾਲ ਇਹ ਬਾਲਾਂ ਛੱਡਣੀਆਂ ਨੇ ਨਾ।
ਪਤਾ ਗੱਲ ਕੀ ਹੈ, ਤੁਸੀਂ ਸਾਨੂੰ ਪੈਸੇ ਦੇ ਨਾਮ ਪੈ ਗਿਆ ਸੀ, ਨਾਲ ਦੀ ਨਾਲ ਤੁਹਾਨੂੰ ਦਿਆਂਗੇ।
19 ਹੈਗੇ, ਟਰਾਈ ਕਰਨਾ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਰੀਆਂ ਗੇਮਾਂ ਉਰੇ ਬਣੀਆਂ ਹੋਈਆਂ ਨੇ ਹਨਾ। ਤੇ ਇੱਧਰ ਜਿਹੜਾ ਆਹ ਡੰਡਾ ਹਨਾ, ਤੇ ਇੱਥੇ ਜਿਹੜਾ ਲਟਕ ਕੇ ਤੁਸੀਂ ਇਨਾਮ ਜਿੱਤ ਸਕਦੇ ਹੋ, ਇਹ ਵੀ ਇੱਥੇ ਹੈਗਾ ਹਨਾ। ਤੇ ਆਹ ਫਿਰ ਬੱਚਿਆਂ ਦੇ ਲਈ ਜਿਹੜਾ ਜੰਪਿੰਗ ਪੈਡ ਜੀ ਬਣੀ ਹੋਈ ਹੈ ਨਾ, ਜੰਪ ਕਰਦੇ ਨੇ ਬੱਚੇ ਇੱਥੇ। ਤੇ ਆਹ ਸਾਰਾ ਜਿਹੜਾ ਬਾਜ਼ਾਰ ਬਣਿਆ ਹੋਇਆ, ਐਨਕਾਂ ਹੋ ਗਈਆਂ ਨਾ, ਬੈਲਟਾਂ, ਇਹ ਸਾਰਾ ਮਿਲ ਜੂ। ਤੇ ਇੱਥੇ ਜਿਹੜੇ ਤੁਹਾਨੂੰ ਇੱਥੇ ਤੁਸੀਂ ਜਿਹੜਾ ਟੈਟੂ ਵੀ ਬਣਵਾ ਸਕਦੇ ਹੋ ਹਨਾ। ਤੇ ਆਹ ਬਾਈ ਜਿਹੜਾ ਟੈਟੂ ਬਣਾ ਰਿਹਾ ਨਾ। ਤੁਹਾਨੂੰ ਅੱਗੇ ਲੈ ਕੇ ਚੱਲਦੇ ਆ ਹੁਣ ਆਪਾਂ, ਸਾਰਾ ਜਿਹੜਾ ਮੇਲਾ ਘੁਮਾਉਂਦੇ ਆ ਹਨਾ, ਸਾਰਾ ਜਿਹੜਾ ਬਾਜ਼ਾਰ ਆ ਉਹ ਤੁਹਾਨੂੰ ਦਿਖਾਉਂਦੇ ਆ ਆਪਾਂ। ਧੁੱਪ ਬਹੁਤ ਆ ਯਾਰ, ਗਰਮੀ ਬਹੁਤ ਆ, ਫਿਰ ਵੀ ਲੋਕ ਜਿਹੜਾ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਪਹੁੰਚ ਰਹੇ ਨੇ ਹਨਾ। ਤੇ ਇੱਧਰ ਜਿਹੜੀ 10 ਰੁਪਏ ਸੇਲ ਲੱਗੀ ਹੋਈ ਆ ਨਾ, ਤੁਸੀਂ 10 ਰੁਪਏ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਇੱਥੋਂ ਖਰੀਦ ਸਕਦੇ ਹੋ। ਤੇ ਐਵੇਂ ਦੀਆਂ ਜਿਹੜੀਆਂ ਬਹੁਤ ਸੇਲਾਂ ਯਾਰ ਉਰੇ ਲੱਗੀਆਂ ਹੋਈਆਂ ਨੇ ਨਾ। ਤੇ ਆਹ ਦੇਖੋ ਤੁਸੀਂ, ਸਾਰਾ ਕਰੋਕਰੀ ਦਾ ਜਿਹੜਾ ਸਮਾਨ ਪਿਆ ਨਾ, ਤੁਸੀਂ ਇੱਥੋਂ ਜਿਹੜਾ ਕਰੋਕਰੀ ਦਾ ਸਾਰਾ ਸਮਾਨ ਲੈ ਸਕਦੇ ਹੋ। ਤੇ ਆਹ ਛੋਟੇ ਬੱਚਿਆਂ ਦੇ ਲਈ ਖੇਡਣ ਦੇ ਲਈ ਵੀ ਥੋੜਾ ਜਿਹਾ ਕਰੋਕਰੀ ਦਾ ਸਮਾਨ ਬਣਿਆ ਹੋਇਆ ਨਾ। ਤੇ ਐਵੇਂ ਦੀਆਂ ਜਿਹੜੀਆਂ ਬਹੁਤ ਦੁਕਾਨਾਂ ਬਣੀਆਂ ਹੋਈਆਂ ਨੇ ਉਰੇ। ਤੁਹਾਨੂੰ ਹੋਰ ਅੱਗੇ ਲੈ ਕੇ ਚੱਲਦੇ ਆ ਤੇ ਪੂਰਾ ਜਿਹੜਾ ਮੇਲੇ ਦਾ ਪੂਰਾ ਦ੍ਰਿਸ਼ ਦਿਖਾਉਂਦੇ ਆ ਹਨਾ। ਤੇ ਇੱਥੇ ਮਠਿਆਈਆਂ ਦੀਆਂ ਐਵੇਂ ਦੀਆਂ ਬਹੁਤ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ ਨੇ ਨਾ। ਤੇ ਇੱਧਰ ਵੀ ਜਿਹੜਾ ਖੂਨਦਾਨ ਕੈਂਪ ਲੱਗਿਆ ਹੋਇਆ ਨਾ, ਦੋ ਜਗ੍ਹਾ ਜਿਹੜਾ ਉਰੇ ਖੂਨਦਾਨ ਕੈਂਪ ਲੱਗਿਆ ਹੋਇਆ ਤੇ ਇੱਕ ਜਗ੍ਹਾ ਜਿਹੜਾ ਮੁਫਤ ਦਵਾਈਆਂ ਤੇ ਮੁਫਤ ਮੈਡੀਕਲ ਚੈੱਕਅਪ ਕੈਂਪ ਬਣਿਆ ਹੋਇਆ ਹਨਾ। ਇੱਥੇ ਵੀ ਤੁਸੀਂ ਜਿਹੜਾ ਆਪਣਾ ਖੂਨਦਾਨ ਕਰ ਸਕਦੇ ਹੋ ਹਨਾ। ਮੰਦਿਰ ਦੇ ਮੇਨ ਗੇਟ ਤੋਂ ਲੈ ਕੇ ਉਰੇ ਤੱਕ ਜਿਹੜੀਆਂ ਹਨਾ ਖਜਲੇ ਤੇ ਘਿਉਰ ਦੀਆਂ ਜਿਹੜੀਆਂ ਦੁਕਾਨਾਂ ਬਹੁਤ ਬਣੀਆਂ ਹੋਈਆਂ ਨੇ ਨਾ। ਤੇ ਤਕਰੀਬਨ ਜਿਹੜੇ ਸਾਰੇ ਲੋਕ ਨੇ ਨਾ ਜਿਹੜਾ ਆਪਣਾ ਖਜਲਾ ਲੈ ਕੇ ਆਏ ਨੇ, ਤਕਰੀਬਨ ਸਾਰੇ ਯੂਪੀ ਦੇ ਨੇ ਨਾ। ਯੂਪੀ ਤੋਂ ਬਾਈ ਆਏ ਨੇ ਆਪਣਾ ਇਹ ਖਜਲਾ ਲੈ ਕੇ। ਹਾਂਜੀ, ਨਮਸਕਾਰ ਜੀ, ਆਪ ਯੂਪੀ ਸੇ ਹੀ ਆਏ ਹੋ ਨਾ? क्या नाम है जी? मंगल सिंह ਨਾਮ ਹੈ ਬਾਈ ਦਾ। ਯੂਪੀ ਕਹਾਂ ਸੇ ਹੈ? ਅਲੀਗੜ੍ਹ। ਤੇ ਯੂਪੀ ਤੋਂ, ਅਲੀਗੜ੍ਹ ਤੋਂ ਆਏ ਨੇ ਹਨਾ ਇਹ ਸਾਰੇ ਬਾਈ ਜਿਹੜੇ ਆਪਣਾ ਖਜਲਾ ਘਿਉਰ ਲੈ ਕੇ ਆਏ ਨੇ, ਤਕਰੀਬਨ ਯੂਪੀ ਤੋਂ ਹੀ ਆਏ ਨੇ ਸਾਰੇ ਹਨਾ ਜੀ। ਤੇ ਯੂਪੀ ਤੱਕ ਇਹ ਮੇਲੇ ਦੇ ਜਾਣੀ ਕਿ ਚਰਚੇ ਨੇ ਹਨਾ ਜੀ। ਤੇ ਇਹ ਸਾਰਾ ਜਿਹੜਾ ਮਾਹੌਲ ਆ ਨਮਾਦਿਆਂ ਦੇ ਮੇਲੇ ਦਾ ਹਨਾ, ਬਹੁਤ ਜ਼ਿਆਦਾ ਇਕੱਠ ਆ ਯਾਰ। ਦੁਪਹਿਰ ਦਾ ਟਾਈਮ ਆ, ਤਕਰੀਬਨ ਜਿਹੜਾ 1:30 ਵੱਜ ਚੁੱਕੇ ਆ ਤੇ ਇਕੱਠ ਤੁਸੀਂ ਦੇਖ ਰਹੇ ਹੋ, ਬਹੁਤ ਜਿਹੜੀ ਗਰਮੀ ਆ ਤਾਂ ਵੀ ਲੋਕ ਮੇਲਾ ਦੇਖਣ ਲਈ ਪਹੁੰਚੇ ਹੋਏ ਨੇ ਹਨਾ। ਤੁਸੀਂ ਦੁਕਾਨਾਂ ਤੇ ਖਰੀਦਦਾਰੀ ਕਰਦੇ ਲੋਕ ਦੇਖ ਸਕਦੇ ਹੋ ਨਾ, ਬਹੁਤ ਜਿਹੜਾ ਜ਼ਿਆਦਾ ਇਕੱਠ ਹੈ ਯਾਰ ਮੇਲੇ ਦੇ ਵਿੱਚ। ਸਵਰਾਜ ਟਰੈਕਟਰ ਵਾਲਿਆਂ ਨੇ ਜਿਹੜਾ ਆਪਣਾ ਬੁਕਿੰਗ ਓਪਨ ਕੀਤੀ ਹੋਈ ਹੈ ਨਾ, ਤੇ 3 ਦਿਨ ਜਿਹੜੀ ਮੇਲੇ ਦੇ ਦਿਨ ਇੱਥੇ ਤੁਸੀਂ ਕੋਈ ਵੀ ਹਨਾ ਆਪਣਾ ਸਵਰਾਜ ਟਰੈਕਟਰ ਬੁੱਕ ਕਰ ਸਕਦੇ ਹੋ। ਤੇ ਇੱਧਰ ਭੈਣੀ ਸਾਹਿਬ ਵਾਲੇ ਦੀ ਸਪੈਸ਼ਲ ਖੋਏ ਵਾਲੀ ਕੁਲਫੀ ਮਿਲ ਜਾਂਦੀ, ਬਹੁਤ ਮਸ਼ਹੂਰ ਆ ਨਾ। ਜੇਕਰ ਤੁਸੀਂ ਕੁਲਫੀ ਖਾਣਾ ਚਾਹੁੰਦੇ ਹੋ ਤਾਂ ਇੱਥੋਂ ਮਿਲ ਜੂਗੀ ਨਾ ਭੈਣੀ ਸਾਹਿਬ ਵਾਲਿਆਂ ਦੀ। ਜਾਂ ਫਿਰ ਜਿਹੜੀਆਂ ਐਨਕਾਂ ਘੜੀਆਂ ਦੀ ਦੁਕਾਨ ਆ ਗਈ ਹੈ ਨਾ, ਤੇ ਇੱਥੋਂ ਤੁਸੀਂ ਜਿਹੜਾ ਅਤਰ ਵੀ ਖਰੀਦ ਸਕਦੇ ਹੋ ਨਾ। ਤੇ ਬਹੁਤ ਜਿਹੜੀਆਂ ਉਰੇ ਸੇਲਾਂ ਲੱਗੀਆਂ ਨੇ, ਇੱਥੋਂ ਤੁਸੀਂ ਜਿਹੜੇ ਆ ਗੁੱਡੇ ਖਰੀਦ ਸਕਦੇ ਹੋ। ਗੁੱਡਿਆਂ ਦੀ ਦੁਕਾਨ ਵੀ ਜਿਹੜੀ ਬਣੀ ਹੋਈ ਆ। ਤੇ ਜਿਹੜਾ ਪਿੱਛੇ ਇਹਨਾਂ ਨੇ ਵਧੀਆ ਸੈਟਅਪ ਲਾਇਆ ਹੋਇਆ, ਜਿਹੜਾ ਉਰੋਂ ਤੁਸੀਂ ਚਾਟ ਖਰੀਦ ਕੇ ਪਿੱਛੇ ਬੈਠ ਕੇ ਖਾ ਸਕਦੇ ਹੋ ਨਾ। ਤੇ ਇੱਧਰ ਆ ਗਈ ਭਾਈ ਆਪਣੇ ਦਹੀਂ ਭੱਲਿਆਂ ਦੀ ਤੇ ਗੋਲ ਗੱਪਿਆਂ ਦੀ ਰੇਹੜੀ ਹੈ ਨਾ, ਟਿੱਕੀ, ਦਹੀਂ ਭੱਲੇ, ਗੋਲ ਗੱਪੇ ਇੱਥੋਂ ਮਿਲ ਜਾਂਦੇ ਨੇ। ਤੇ ਪਿੱਛੇ ਜਿਹੜੀ ਜਗ੍ਹਾ ਬਣਾਈ ਹੋਈ ਇਹਨਾਂ ਨੇ ਬੈਠ ਕੇ ਖਾਣ ਦੇ ਲਈ। ਤੇ ਅੱਗੇ ਜਿਹੜੀ ਆਹ ਦੁਕਾਨ ਆ ਗਈ ਹੈ ਨਾ, ਤੇ ਬਹੁਤ ਸੋਹਣੇ ਜਿਹੜੇ ਇਹਦੇ ਕੋਲ ਆਰਟੀਫੀਸ਼ੀਅਲ ਫੁੱਲ ਨੇ ਨਾ, ਬਹੁਤ ਸੋਹਣੇ ਲੱਗ ਰਹੇ ਨੇ ਨਾ। ਤੇ ਇੱਥੋਂ ਜਿਹੜੇ ਤੁਸੀਂ ਇਹ ਵੀ ਖਰੀਦ ਸਕਦੇ ਹੋ। ਦੋ ਬੱਤਕਾਂ ਦੀਆਂ ਸੀਨਰੀ ਜਿਹੀ ਬਣੀ ਹੋਈ ਆ, ਬਹੁਤ ਸੋਹਣੀ ਲੱਗ ਰਹੀ ਆ। ਤੇ ਕਿੰਨੇ ਦੀ ਆ ਬਾਈ ਜੀ ਇਹ? ਤੇ ਆਹ ਇਹ ਜਿਹੜਾ ਖਿਡੌਣਾ ਜਿਹਾ, ਇਹ 50 ਰੁਪਏ ਦਾ ਜੀ, ਬਹੁਤ ਸੋਹਣਾ ਲੱਗ ਰਿਹਾ। ਤੇ ਆਹ ਫੇਰ ਉਵੇਂ ਦੀਆਂ ਜਿਹੜੀਆਂ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਨਾ, ਤੇ ਬਹੁਤ ਸੋਹਣਾ ਜਿਹੜਾ ਸੈਟਅਪ ਲਾਇਆ ਹੋਇਆ ਉਰੇ ਬਾਈਆਂ ਦੁਆਰਾ ਹਨਾ। ਤੇ ਇੱਧਰ ਫਿਰ ਜਿਹੜੀ ਆਈਸਕ੍ਰੀਮ ਦੀ ਦੁਕਾਨ ਆ ਗਈ। ਪੂਰੀ ਸੜਕ ਜਿਹੜੀ ਭਰੀ ਪਈ ਆ ਲੋਕਾਂ ਦੇ ਨਾਲ ਹਨਾ। ਤੇ ਬਹੁਤ ਦੁਕਾਨਾਂ ਨੇ ਯਾਰ। ਤੇ ਆ ਜਿਹੜੇ ਚਾਟ ਭੰਡਾਰ ਬਹੁਤ ਬਣੇ ਹੋਏ ਨੇ ਨਾ, ਚਾਟ ਦੀਆਂ ਜਿਹੜੀਆਂ ਦੁਕਾਨਾਂ ਬਹੁਤ ਜ਼ਿਆਦਾ ਨੇ। ਤੇ ਇੱਥੇ ਜਿਹੜੀਆਂ ਜ਼ਿਆਦਾਤਰ ਮਠਿਆਈ ਦੀਆਂ ਦੁਕਾਨਾਂ ਨੇ ਹਨਾ, ਆਹ ਸਾਰੀਆਂ ਮਠਿਆਈਆਂ ਜਿਹੜੀਆਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਤੇ ਆਹ ਐਵੇਂ ਦੀਆਂ ਜਿਹੜੀਆਂ ਜਲੇਬੀਆਂ ਤੁਹਾਨੂੰ ਮਿਲ ਜਾਣਗੀਆਂ ਨਾ। ਬਹੁਤ ਜਿਹੜੀਆਂ ਦੁਕਾਨਾਂ ਇੱਥੇ ਪਕੌੜਿਆਂ ਤੇ ਮਠਿਆਈ ਦੀਆਂ ਬਣੀਆਂ ਹੋਈਆਂ ਨੇ। ਤੇ ਆਹ ਦੇਖੋ, ਜਿਹੜੀਆਂ ਤਰ੍ਹਾਂ ਤਰ੍ਹਾਂ ਦੀਆਂ ਇੱਥੋਂ ਮਠਿਆਈਆਂ ਤੁਹਾਨੂੰ ਮਿਲ ਜਾਣਗੀਆਂ ਹਾਂ। ਤੇ ਇੱਥੋਂ ਜਿਹੜਾ ਤੁਹਾਨੂੰ ਪੀਣ ਦੇ ਲਈ ਨਿੰਬੂ ਪਾਣੀ ਮਿਲ ਜੂ ਇੱਧਰ। ਤੇ ਆਹ ਸਾਰੇ ਲੋਕ ਜਿਹੜੇ ਆਪਣੇ ਬੱਚਿਆਂ ਦੇ ਲਈ ਖਿਡੌਣੇ ਖਰੀਦ ਰਹੇ ਨੇ ਹਨਾ ਬਾਜ਼ਾਰ ਦੇ ਵਿੱਚੋਂ ਸਾਰੇ। ਤੁਸੀਂ ਇਕੱਠ ਦੇਖ ਰਹੇ ਹੋ ਕਿੰਨਾ ਹਨਾ। ਤੇ ਅੱਜ ਸ਼ਾਮ ਨੂੰ ਜਿਹੜੇ ਇੱਥੇ ਕੁਸ਼ਤੀਆਂ ਵੀ ਕਰਵਾਈਆਂ ਜਾਣਗੀਆਂ ਹਨਾ, ਤੇ ਆਪਾਂ ਤੁਹਾਨੂੰ ਗਰਾਊਂਡ ਦੀ ਵੱਲ ਲੈ ਕੇ ਜਾਵਾਂਗੇ ਹਨਾ। ਤੇ ਇੱਥੇ ਜਿਹੜਾ ਮੰਦਿਰ ਦੇ ਬਿਲਕੁਲ ਸਾਹਮਣੇ ਜਿਹੜੀ ਬੈਰੀਕੇਡਿੰਗ ਕੀਤੀ ਹੋਈ ਆ, ਜਿੱਧਰੋਂ ਵੀ ਸੜਕ ਆਉਂਦੀ ਆ ਨਾ ਚਾਰੇ ਪਾਸਿਓਂ ਜਿਹੜੀ ਐਵੇਂ ਦੀ ਬੈਰੀਕੇਡਿੰਗ ਕੀਤੀ ਹੋਈ ਆ, ਤੇ ਗੱਡੀਆਂ ਤੇ ਮੋਟਰਸਾਈਕਲ ਅੱਗੇ ਅੰਦਰ ਨਹੀਂ ਲੈ ਕੇ ਜਾਣ ਦਿੰਦੇ। ਤੇ ਇੱਥੋਂ ਕਾਫੀ ਦੂਰ ਜਿਹੜਾ ਅੱਧਾ ਕਿਲੋਮੀਟਰ, ਕਿਲੋਮੀਟਰ ਤੱਕ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਇੱਧਰਲੇ ਪਾਸੇ ਵੀ ਤੇ ਇੱਧਰਲੇ ਪਾਸੇ ਵੀ। ਤੇ ਬਹੁਤ ਵੱਡਾ ਬਾਜ਼ਾਰ ਆ ਨਾ ਇਸ ਮੇਲੇ ਦਾ, ਬਹੁਤ ਘਿਰਿਆ ਹੋਇਆ ਦੁਕਾਨਾਂ ਦੇ ਨਾਲ। ਆਹ ਦੇਖੋ, ਇੱਧਰੋਂ ਬਾਹਰੋਂ ਵੀ ਜਿਹੜਾ ਤੁਹਾਨੂੰ ਸਾਰਾ ਸਮਾਨ ਮਿਲ ਜੂ, ਔਰਤਾਂ ਦੇ ਪਰਸ ਨਾ, ਸਾਰਾ ਸਮਾਨ ਇੱਥੋਂ ਤੁਹਾਨੂੰ ਮਿਲ ਜੂਗਾ। ਤੇ ਇੱਧਰਲੇ ਪਾਸੇ ਸਾਰੀਆਂ ਖਾਣ ਪੀਣ ਦੀਆਂ ਦੁਕਾਨਾਂ, ਜਿਵੇਂ ਤੁਸੀਂ ਠੰਡੇ ਪਕੌੜਿਆਂ ਦੀਆਂ, ਐਵੇਂ ਦੀਆਂ ਸਾਰੀਆਂ ਦੁਕਾਨਾਂ। ਇੱਧਰ ਭੈਣੀ ਸਾਹਿਬ ਵਾਲਿਆਂ ਦੀ ਹੈ ਨਾ ਕੁਲਫੀ, ਮਿਲਕ ਬਦਾਮ ਇੱਥੋਂ ਮਿਲ ਜਾਂਦਾ, ਬਿਸਕੁਟ ਵਗੈਰਾ ਸਾਰਾ ਹਨਾ। ਤੇ ਇੱਧਰ ਵੀ ਸਾਹਮਣੇ ਭੈਣੀ ਸਾਹਿਬ ਵਾਲਿਆਂ ਦੀ ਦੁਕਾਨ। ਤੇ ਬਹੁਤ ਯਾਰ ਵੱਡਾ ਬਾਜ਼ਾਰ ਆ ਹਨਾ ਇੱਥੇ ਬਣਿਆ ਹੋਇਆ ਜਿਹੜਾ।
ਇੱਥੇ ਜਿਹੜੇ ਬੱਚਿਆਂ ਦੇ ਖੇਡਣ ਦੇ ਲਈ ਤੁਹਾਨੂੰ ਖਿਡੌਣੇ ਮਿਲ ਜਾਣਗੇ ਹਨਾ। ਤੇ ਬਿਲਕੁਲ ਝੂਲਿਆਂ ਦੇ ਇਧਰਲੇ ਪਾਸੇ ਨਾ ਪਾਰਕਿੰਗ ਬਣੀ ਹੋਈ ਆ, ਜੇਕਰ ਤੁਸੀਂ ਆਪਣੀ ਗੱਡੀ ਮੋਟਰਸਾਈਕਲ ਤੇ ਆਉਂਦੇ ਹੋ ਤਾਂ ਇੱਧਰ ਖੜਾ ਸਕਦੇ ਹੋ ਨਾ। ਆਹ ਦੇਖੋ ਸਾਹਮਣੇ ਜਿਹੜੀ ਪਾਰਕਿੰਗ ਬਣੀ ਹੋਈ ਹੈ। ਤੇ ਅੱਜ ਆਪਾਂ ਨੇ ਤੁਹਾਨੂੰ ਜਿਹੜਾ ਨਮਾਦਿਆਂ ਦੇ ਮੇਲੇ ਦਾ ਦਿਨ ਦਾ ਦ੍ਰਿਸ਼ ਦਿਖਾਇਆ ਨਾ, ਸਾਰਾ ਮੇਲਾ ਤੁਹਾਨੂੰ ਜਿਹੜਾ ਅੱਜ ਲਾਸਟ ਦਿਨ ਸੀ, 16 ਤਰੀਕ ਆ ਹਨਾ। ਤੇ ਪਿੱਛੇ ਤੁਸੀਂ ਦੇਖ ਰਹੇ ਹੋ ਨਾ, ਇੱਥੇ ਸ਼ਾਮ ਨੂੰ ਜਿਹੜੀਆਂ ਕੁਸ਼ਤੀਆਂ ਕਰਵਾਈਆਂ ਜਾਣਗੀਆਂ। ਤੇ ਉਹ ਬਾਈ ਜਿਹੜੇ ਟਰੈਕਟਰ ਦੇ ਨਾਲ ਪੂਰਾ ਗਰਾਊਂਡ ਤਿਆਰ ਕਰ ਰਹੇ ਨੇ ਨਾ, ਪੂਰਾ ਗਰਾਊਂਡ ਤਿਆਰ ਕਰਨਗੇ ਤੇ ਸ਼ਾਮ ਨੂੰ ਜਿਹੜੀਆਂ ਇੱਥੇ ਕੁਸ਼ਤੀਆਂ ਕਰਵਾਈਆਂ ਜਾਣਗੀਆਂ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜਰੂਰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਜੇਕਰ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਇੱਥੇ ਵੀਡੀਓ the and ਕਰਦੇ ਹਾਂ, ਮਿਲਦੇ ਹਾਂ ਕੱਲ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।